ਮਾਰੇ ਅੰਸਰਾਂ ਦੇ ਖਿਲਾਫ ਜਿਹੜੀ ਮੈਮ ਸਟਾਰਟ ਕੀਤੀ ਗਈ ਹੈ ਉਹਦੇ ਵਿੱਚ ਸੀਆਈਏ ਕਮਿਸ਼ਨਰਟ ਨੂੰ ਵੱਡੀ ਸੌਦਾ ਮਿਲੀ ਜਦੋਂ ਉਹਦੇ ਵਿੱਚ ਇੱਕ ਫਤਿਹ ਗਰੁੱਪ ਦਾ ਜਿਹੜਾ ਮੇਨ ਬੰਦਾ ਸੀਗਾ ਕਮਲ ਸਿੰਘ ਫਤਿਹ ਤੇ ਇਹਦੇ ਨਾਲ ਦਾ ਜਿਹੜਾ ਸਾਥੀ ਸੀਗਾ ਰਮਨ ਕੁਮਾਰ ਰਮਨ ਇਹ ਦੋਨਾਂ ਨੂੰ ਰਾਉਂਡ ਅਪ ਕੀਤਾ ਗਿਆ ਰਾਉਂਡ ਅਪ ਕਰਕੇ ਉਹਨਾਂ ਦੀ ਸਖਤੀ ਨਾਲ ਪੁਸ਼ਕਿਸ਼ ਕੀਤੀ ਗਈ ਪੁਸ਼ਕਿਸ਼ ਦੇ ਵਿੱਚ ਇਹਨਾਂ ਕੋਲੋਂ ਪੰਚ ਵੈਪਨ ਜਿਹੜੇ ਰਿਕਵਰ ਹੋਏ ਆ ਤੇ ਨਾਲ ਸਾਡਕੋ ਜ਼ਿੰਦਾ ਕਰਮ ਦਿਖਣ ਨੂੰ ਮਿਲ ਗਏ ਇਹ ਖੇਤਰ ਦੇ ਵਿੱਚ ਜਿਹੜੇ ਆ ਕਾਫੀ ਜ਼ਿਆਦਾ ਜਿਹੜੀਆਂ ਮੁੰਡਾ ਕਰਦੀ ਕਰ ਰਹੀ ਸੀਗੇ ਜਿਹਦੇ ਵਿੱਚ ਸੀਏ ਇਨਚਾਰਜ ਰਿਸਪੈਕਟਡ ਸੈਂਟਰ ਨੂੰ ਇਨਫੋਰਮੇਸ਼ਨ ਮਿਲੀ ਜਿਹਦੇ ਤੇ ਇਹਨਾਂ ਵੱਲੋਂ ਇਹ ਰੌਪ ਅਪ ਕੀਤਾ ਗਿਆ ਇਹਨਾਂ ਕੋਲ ਵਰਜਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅੱਗੇ ਵੀ ਜਿਹੜੀਆਂ ਕੀ ਕਰਨਾ ਹੈ ਇਸ ਖੇਤਰ ਵਿੱਚ ਉਹਦੀ ਤਫ਼ਸੀਲ ਚੱਲ ਰਹੀ ਹੈ ਜਰ ਕਿਨੇ ਬੱਚਿਆਂ ਨੇ ਇਹਨਾਂ ਦੇ ਜਿਹੜਾ ਫਤੇ ਹੈਗੇ 116 ਫਰਚੇ ਦਰਜ ਹੈਗੇ ਤੇ ਜਿਹੜਾ ਰਮਨ ਹੈ ਇਹਦੇ ਖਿਲਾਫ 11 ਫਰਚੇ ਦਰਜ ਹੈ ਕਮਿਸ਼ਨਰ ਦੇ ਵਿੱਚ ਹੀ ਆ ਜਾਂ ਸਾਰੇ ਕਮਿਸ਼ਨਰ ਦੇ ਵਿੱਚ ਹੀ ਤਾਰੀਖਤ ਹੋਈ ਹੈ ਦਫਤਾਰੀ ਨਹੀਂ ਹੋਈ ਹੈ ਅਕਰਵਾਲ موبائل ਹੌਕਸਟ ਹੈ ਉਹਦੇ ਬਾਅਦ ਇਹਦਾ ਇੱਕ ਪਹਿਲਾਂ ਪਿਛੇ ਦੇ ਇਹਨਾਂ ਨੇ ਘਰ ਇੱਕ ਬੱਸੀ ਬਾਬਾ ਆਪਣੇ ਵਾਲੇ ਇਲਾਕੇ ਦੇ ਵਿੱਚ ਕਬਜ਼ਾ ਵੀ ਕੀਤਾ ਸੀਗਾ ਜੀ ਉਹ ਸਾਰੇ ਤਕਤੀਸ਼ ਦਾ 파ਟ ਹੈ ਤਫਤੀਸ਼ ਦੇ ਵਿੱਚ ਜਿਹੜੀ ਬਣਾਈਗੀ ਉਸ ਤੇ ਧਿਆਨ ਦਿੱਤਾ ਜਾਏਗਾ ਵਾਂਟਡ ਕਿਹੜੇ ਮਾਮਲੇ ਚ ਸੀਗੇ ਉਹ ਇੱਕ ਲਗ ਲਗ ਮੁਕਦਮੇ ਵਾਂਟਡ ਹੈ ਇਹਦੇ ਵਿੱਚ ਜਿਹੜੇ ਮੁਕਦਮੇ ਦੇ ਨੇ ਅਸੀਂ ਨੂੰ ਅਰੈਸਟ ਕੀਤਾ ਹੈ 82 ਨੰਬਰ ਮੁਕਦਮਾ ਅੰਡਰ ਸੈਕਸ਼ਨ ਹੈਗਾ 253.8 ਇਹ ਜਿਹੜੀ ਵੇਟੀ ਹੋਰ ਹੈ ਜਿਸ ਕਿਤਾਗਾ ਤੁਸੀਂ ਮੋਟਰ ਸੀਗੀ ਵੀਡੀਓ ਨੰਬਰ 3 ਕੀ ਕੀ ਹਸਰੇ ਬਰਾਮਦਗੀ ਕੀਤੀ ਹੈ ਇਹਨਾਂ ਕੋਲੋਂ ਇੱਕ 45 ਬੋਲ ਦਾ ਪਿਸਟਨ ਤੇ ਚਾਰ ਜਿਹੜੇ 32 ਬੋਲ ਦੇ ਸਿਸਟਮ 50 ਗਰਮ ਦੇ ਕੰਟਰੀ ਮੈਂ ਤਾਂ ਉਹ ਚੈੱਕ ਕਰਵਾ ਲਈ ਸੀ ਅਜੇ ਵੀ ਦੋ ਦਿਨ ਤੱਕ ਸੀ ਜੇਕਰ ਮਾਨ ਦੋ ਦਿਨ ਤੱਕ ਮਾਰਦੇ ਆ ਫਰਦਰ ਜਿਹੜੀ ਸਦੀ ਟੈਕਨੋਲੋਜੀ ਚੱਲ ਰਹੀ ਹੈ ਮੋਨਲੀ ਪੁਛ ਕੇ ਇਚੇਨ ਕੀ ਆ ਫਿਲਹਾਲ ਤਾਂ ਇਹਨਾਂ ਦਾ ਜਿਹੜਾ ਗਰੁੱਪ ਹੈਗਾ ਆ ਉਹ ਸਾਰੇ ਬੰਦੇ ਆਇਡੈਂਟੀਫਾਈ ਕਰਕੇ ਉਹ ਸਾਰੇ ਸਾਡੇ ਸ਼ਕਤੀਕਰ Thank you.